ਤੇਰਾਂ ਛੇ ਪੱਚੀ ਨੂੰ ਇੱਕ ਵੀਡੀਓ ਵਾਇਰਲ ਹੋਈ ਆ, ਜਿਹਦੇ ਵਿੱਚ ਦੱਸਿਆ ਇਲਾਕੇ ਵਿੱਚ ਸ਼ਰੇਆਮ ਨਸ਼ਾ ਵਿਕਣ ਦੇ ਲ- ਲਗਾਏ ਦੋਸ਼। ਇਹ ਇੱਕ ਪੱਤਰਕਾਰ ਹੈ ਰਮੇਸ਼ ਵਾਹਿਲ, ਜੋ ਇੱਕ ਯੂਟਿਊਬਰ ਆ, ਉਹਨੇ ਆਪਣੀ ਫੇਸਬੁੱਕ ਤੇ ਇਹ ਵੀਡੀਓ ਵਾਇਰਲ ਕੀਤੀ ਆ। ਉਹਦੇ ਸੰਬੰਧ ਵਿੱਚ ਜਿਸਲੇ ਵੀਡੀਓ ਕਰੀਬ ਕੋਈ ਚਾਰ ਸਾਢੇ ਚਾਰ ਵਾਇਰਲ ਹੋਈ ਆ, ਮੈਂ ਵੀਡੀਓ ਦੇਖ ਕੇ ਮੈਂ ਸਮੇਤ ਆਪਣੇ ਐਸਐਚਓ ਸਿਵਲ ਲਾਈਨ ਜੀ ਦੇ ਨਾਲ ਮੈਂ ਉਸ ਮੁਹੱਲੇ ਵਿੱਚ, ਸ਼ੱਕਰਪੁਰਾ ਮੁਹੱਲਾ ਵਾਰਡ ਨੰਬਰ ਤੇਰਾਂ ਵਿੱਚ ਪੈਂਦਾ, ਉਹਦੇ 'ਚ ਕੀ ਹੈ ਕਿ ਇੱਕ ਸਾਗਰ ਨਾਂ ਦਾ ਵਿਅਕ ਵਿਅਕਤੀ ਹੈ, ਜਿਹਦੀ ਉਮਰ ਕੋਈ ਪੱਚੀ ਛੱਬੀ ਸਾਲ ਹੈ, ਕਿ ਉਹਦੀ ਨਸ਼ੇ ਦੇ ਨਾਲ ਡੈਥ ਹੋ ਗਈ ਹੈ, ਬਾਰੇ ਮੌਕੇ ਤੇ ਜਾ ਕੇ ਤਹਿਕੀਕਾਤ ਕੀਤੀ ਹੈ, ਜਿਹਦੇ ਵਿੱਚ ਲੜਕੀ ਲੜਕੀ ਦੇ ਜਿਹੜਾ ਮਰਨ ਵਾਲਾ ਉਹਦੀ ਮਾਤਾ ਨਾਲ ਨੂੰ ਮੈਂ ਮਿਲਿਆ। ਉਹਨਾਂ ਨੇ ਦੱਸਿਆ ਉਹਦੇ ਮੁਹੱਲੇ ਦੇ ਵਿੱਚ ਕਾਫੀ ਉਹਨਾਂ ਦੇ ਜਿਹੜੇ ਐਮ ਸੀ ਨੇ, ਹੋਰ ਉਹਨਾਂ ਦੇ ਰਿਸ਼ਤੇਦਾਰ ਵਗੈਰਾ ਸਾਰੇ ਉੱਥੇ ਹੀ ਸ਼ੌਕ ਦੇ ਵਿੱਚ ਬੈਠੇ ਸੀ। ਉਹਨਾਂ ਕੋਲੋਂ ਜਾ ਕੇ ਜੇ ਮੀਨਾ ਕੁਮਾਰੀ ਉਹਦੀ ਮਾਤਾ, ਉਹਨੇ ਦੱਸਿਆ ਕਿ ਜਿਹੜਾ ਮੇਰਾ ਬੇਟਾ ਆ ਇਹ ਬਿਲਕੁਲ ਕਿਸੇ ਤਰ੍ਹਾਂ ਦਾ ਕੋਈ ਵੀ ਨਸ਼ਾ ਨਹੀਂ ਕਰਦਾ, ਕਰੀਬ ਛੇ ਸੱਤ ਮਹੀਨੇ ਤੋਂ ਬਿਲਕੁਲ ਵੀ ਇਹ ਆਰਾਮ ਨਾਲ ਆਪਣਾ ਉਹ ਕਰ ਰਿਹਾ, ਕਿਸੇ ਤਰ੍ਹਾਂ ਦਾ ਨਸ਼ਾ ਨਹੀਂ ਕਰਦਾ। ਪਰ ਇੱਕ ਪ੍ਰੈਸ ਰਿਪੋਰਟਰ ਆਇਆ, ਜਿਹਦਾ ਮੈਨੂੰ ਬਾਅਦ 'ਚ ਨਾਂ ਪਤਾ ਲੱਗਾ, ਉਹਦਾ ਨਾਂ ਰਮੇਸ਼ ਵਾਇਲ ਹੈ, ਜਿਹਨੇ ਆਪਣੀ ਹੀ ਇੱਕ ਬਣਾਇਆ ਬਣਿਆ ਹੋਇਆ ਯੂਟਿਊਬਰ ਪੱਤਰਕਾਰ ਹੈ। ਉਹਨੇ ਸਾਡੇ ਕੋਲ ਧੱਕੇ ਨਾਲ ਜਿਹੜੀ ਹੈ ਸਾਰਾ ਸਾਨੂੰ ਬਦਨਾਮ ਕਰਨ ਦੀ ਖਾਤਰ ਜਿਹੜਾ ਕੀਤਾ। ਬਾਕੀ ਅਸੀਂ ਉਹਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਆਪਣੀ ਉਹ ਨਹੀਂ ਵਾਈਟ ਵਗੈਰਾ ਨਹੀਂ ਦਿੱਤੀ। ਉਸ ਤੋਂ ਬਾਅਦ ਦੇ ਵਿੱਚ ਉਹ ਜੇ ਹੋਰ ਵੀ ਜਿਹੜੇ ਪਿੰਡ ਦੇ ਜਿਹੜੇ ਦੋ ਜਣੇ ਨੇ, ਉਹਨਾਂ ਨੂੰ ਜਿਹੜੇ ਮੁਹੱਲੇ ਦੇ ਨੇ, ਮੀਨਾ ਕੁਮਾਰੀ ਇੱਕ ਲੇਡੀ ਮਿਲੇ ਨੇ, ਇੱਕ ਸਵਰਨ ਸਿੰਘ ਸੁਖ ਸੁਖਵਿੰਦਰ ਸਿੰਘ ਨਾਂ ਦੇ ਵਿਅਕਤੀ ਮਿਲੇ ਨੇ, ਉਹਨਾਂ ਦਾ ਇਹਨਾਂ ਨੇ ਇੰਟਰਵਿਊ ਲਿਆ। ਜਿਹੜੇ ਉਹਨਾਂ ਦਾ ਇੰਟਰਵਿਊ ਲਿਆ, ਉਹਨਾਂ ਕੋਲੋਂ ਵੀ ਮੈਂ ਵੈਰੀਫਾਈ ਕੀਤਾ ਕਿ ਦੱਸੋ ਤੁਹਾਡੇ ਜਿਹੜਾ ਵਾਰਡ ਨੰਬਰ ਤੇਰਾਂ ਵਿੱਚ ਹੈ, ਇਹ ਪ੍ਰੈਸ ਰਿਪੋਰਟਰ ਨੇ ਇੱਕ ਖਬਰ ਲਾਈ ਹੈ ਕਿ ਮੁਹੱਲੇ ਦੇ ਵਿੱਚ ਬਹੁਤ ਤੁਹਾਡੇ ਨਸ਼ਾ ਵਿਕਦਾ, ਚਿੱਟਾ ਜਾਂ ਸਮੈਕ ਵਗੈਰਾ। ਜਿਨ੍ਹਾਂ ਨੇ ਮੈਨੂੰ ਆਪਣਾ ਰਿਟਨ, ਉਹਨਾਂ ਨੇ ਵੀ ਦੋਨਾਂ ਨੇ ਦੱਸਿਆ ਵੀ ਸਾਡੇ ਕੋਲ ਇਹਨਾਂ ਨੇ, ਅਸੀਂ ਇਹਨੂੰ ਬਿਲਕੁਲ ਵੀ ਚਿੱਟੇ ਬਾਰੇ ਨਹੀਂ ਕਿਹਾ ਕਿ ਸਾਡਾ ਦੇ ਗਰੀਬ ਲੋਕ ਨਾ ਇਹ ਕਿਸੇ ਤਰ੍ਹਾਂ ਦਾ ਕੋਈ ਵੀ ਨਸ਼ਾ ਕੋਈ ਬਾਹਰੋਂ ਕੋਈ ਕਰ ਲੈਂਦਾ ਹੋਏ ਤਾਂ ਇਹਦੇ ਬਾਰੇ ਸਾਨੂੰ, ਸਾਡੇ ਵਾਰਡ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਨਸ਼ਾ ਨਹੀਂ ਕਰਦੇ। ਪਰ ਪ੍ਰੈਸ ਰਿਪੋਰਟਰ ਜਿਹੜਾ ਰਮੇਸ਼ ਬਹਿਲ ਆ, ਇਹਨੇ ਜਾਣ ਬੁੱਝ ਕੇ ਸਾਨੂੰ ਬਦਨਾਮ ਕਰਨ ਦੀ ਖਾਤਰ ਜਿਹੜਾ ਇਹ ਸਾਰਾ ਕੀਤਾ। ਮੀਨਾ ਕੁਮਾਰੀ ਕਹਿ ਰਹੀ ਹੈ ਕਿ ਮੇਰਾ ਬੇਟਾ ਜਿਹੜਾ ਬਿਮਾਰ ਸੁਬਾਹ ਤੇਰਾਂ ਤਰੀਕ ਨੂੰ ਚਾਰ ਤੋਂ ਪੰਜ ਵਜੇ ਦੇ ਵਿੱਚ ਬਿਮਾਰ ਹੋਇਆ, ਉਹਨੂੰ ਅਸੀਂ ਹੋਸਪਿਟਲ ਲੈ ਕੇ ਚੱਲ ਗਏ। ਜਿਹੜੇ ਹੋਸਪਿਟਲ ਗਏ ਹਾਂ ਅਤੇ ਡਾਕਟਰ ਨੇ ਉਹਨੂੰ ਕਹਿ ਦਿੱਤਾ ਕਿ ਇਹ ਤਾਂ ਇਸ ਦੀ ਮੌਤ ਹੋ ਚੁੱਕੀ ਹੈ। ਜਦੋਂ ਅਸੀਂ ਬ ਘਰ ਆਏ, ਅਸੀਂ ਆਪਣੇ ਸਾਰੇ ਰਿਸ਼ਤੇਦਾਰ ਵਗੈਰਾ ਬੁਲਾਏ ਆ। ਰਿਸ਼ਤੇਦਾਰਾਂ ਨੇ ਕਰਨ ਤੋਂ ਬਾਅਦ ਅਸੀਂ ਜੋ ਰੀਤੀ ਰਿਵਾਜ਼ ਆਪਣੇ ਧਰਮ ਦੇ ਨਾਲ ਅਸੀਂ ਉਸ ਦਾ ਸੰਸਕਾਰ ਕਰਤਾ। ਨਾ ਹੀ ਮੇਰਾ ਬੇਟਾ ਕਿਸੇ ਤਰ੍ਹਾਂ ਦਾ ਕੋਈ ਨਸ਼ਾ ਕਰਦਾ ਸੀ ਅਤੇ ਨਾ ਹੀ ਇਹਨੇ ਪੱਤਰਕਾਰ ਨੇ ਸਾਨੂੰ ਇੱਕ ਆਪਣੀ ਟੌਰ ਬਣਾਉਣ ਦੇ ਲਈ ਜਾਂ ਇਹਨੂੰ ਬਦਨਾਮ ਕਰ, ਪੁਲਿਸ ਨੂੰ ਬਦਨਾਮ ਕਰਨ ਲਈ, ਸਾਡੇ ਮੁਹੱਲੇ ਨੂੰ ਬਦਨਾਮ ਕਰਨ ਲਈ ਜਿਹੜਾ ਉਹ ਸਾਰਾ ਇਹਨੇ ਆ ਜਿਹੜੀ ਹੈ ਵੀਡੀਓ ਵਾਇਰਲ ਕੀਤੀ ਹੈ, ਜਿਹਦੇ ਵਿੱਚ ਮੈਨੂੰ ਰਿਟਨ ਜਿਹੜਾ ਮੀਨਾ ਕੁਮਾਰੀ ਨੇ ਆਪਣਾ ਬਿਆਨ ਦਿੱਤਾ, ਜਿਹਦੇ ਆਧਾਰ ਤੇ ਮੈਂ ਥਾਣਾ ਸਿਵਲ ਲਾਈਨ ਦੇ ਵਿੱਚ ਐਫ ਆਈ ਆਰ ਨੰਬਰ ਇੱਕ ਸੌ ਛਿਹੱਤਰ ਦਰਜ ਕੀਤੀ ਹੈ I T act ਦੇ ਤਹਿਤ, ਜਿਹਦੀ ਇਹਦੇ ਵਿੱਚ ਇਹਨੂੰ ਅਸੀਂ ਗ੍ਰਿਫਤਾਰ ਵੀ ਕਰ ਲਿਆ। ਚੌਦਾਂ ਤਰੀਕ ਨੂੰ ਇਹਨੂੰ ਆਪਾਂ ਚੌਦਾਂ ਤਰੀਕ ਨੂੰ ਇਹਨੂੰ ਗ੍ਰਿਫਤਾਰ ਕੀਤਾ, ਜਿਹਦੇ ਵਿੱਚ ਹੁਣ ਇਹ ਇਸ ਟਾਈਮ ਸਾਡੇ ਕੋਲੇ ਪੁਲਿਸ ਰਿਮਾਂਡ ਤੇ ਹੈ ਅਤੇ ਤਿੰਨ ਦਿਨ ਦੇ ਲਈ। ਹੁਣ ਜਿਹੜਾ ਇਹ ਮੈਨੂੰ ਪਤਾ ਲੱਗਾ ਕਿ ਇਹਦੇ ਉੱਤੇ ਪਹਿਲਾਂ ਵੀ ਆਲਰੇਡੀ ਤਿੰਨ ਮੁਕੱਦਮੇ ਜਿਹੜੇ ਦਰਜ ਨੇ। ਇੱਕ ਤਾਂ I T act ਦਾ ਹੀ ਇਸ ਤਰ੍ਹਾਂ ਦੀ ਇੱਕ ਇਹਨੇ ਪਹਿਲਾਂ ਵੀ ਕੋਈ ਵੀਡੀਓ ਵਾਇਰਲ ਕੀਤੀ, ਉਹ ਵੀ ਮੁਕੱਦਮਾ ਨੰਬਰ ਜਿਹੜਾ ਮੁਕੱਦਮਾ ਛੇ ਬਟਾ ਇੱਕੀ ਹੈ, ਜੋ ਸਿਵਲ ਲਾਈਨ ਦੇ ਵਿੱਚ I T act ਦੇ ਤਹਿਤ, ਤਿੰਨ ਸੌ ਚੁਰਾਸੀ ਦੇ ਤਹਿਤ, ਆਈ ਪੀ ਸੀ ਦੇ ਤਹਿਤ ਦਰਜ ਹੋਇਆ। ਦੂਸਰਾ ਮੁਕੱਦਮਾ ਜਿਹੜਾ ਇਹਦੇ ਤੇ ਇਹ ਵੀ ਪਤਾ ਲੱਗਾ ਸਿਵਲ ਲਾਈਨ ਥਾਣਾ ਬਟਾਲਾ ਦੇ ਵਿੱਚ ਇੱਕ ਸੌ ਛਿਆਹਠ ਬਟਾ ਤੇਈ ਤਿੰਨ ਸੌ ਛਿਹੱਤਰ ਦਾ ਵੀ ਮੁਕੱਦਮਾ ਦਰਜ ਹੋਇਆ। ਔਰ ਇਹਨਾਂ ਦੀ ਇਹ ਕਿਸੇ ਨਾਲ ਝਗੜਿਆ ਕਾਲਜ ਦੇ ਵਿੱਚ, ਉੱਥੇ ਇਹਦੀ ਸੱਤ ਇਕਵੰਜਾ ਦੇ ਵਿੱਚ ਵੀ ਇਹ ਦੋ ਤਿੰਨ ਦਿਨ ਜੇਲ੍ਹ 'ਚ ਲਗਾ ਕੇ ਆਇਆ। ਇਹ ਇੱਕ ਬਦਨਾਮ ਕਰਨ ਦੇ ਲਈ ਇਹਨੇ ਜਿਹੜੀ ਵੀਡੀਓ ਹੈ ਉਹਦੇ ਕਹਿਣ ਮੁਤਾਬਕ, ਔਰ ਜਿਹੜੇ ਦੂਸਰਿਆਂ ਦੀ ਇਹਨੇ ਦੋਵਾਂ ਲੇਡੀਜ਼ ਦੀ ਔਰ ਜੈਂਟਸ ਦੀ ਲਈ ਹੈ ਇੰਟਰਵਿਊ, ਉਹ ਵੀਡੀਓ ਦੇ ਤਹਿਤ ਉਹਨਾਂ ਨੇ ਵੀ ਮੈਨੂੰ ਰਿਟਨ ਰਿਟਨ ਆਪਣਾ ਬਿਆਨ ਦਿੱਤਾ ਵੀ ਆ ਇਹ ਜਾਣ ਬੁੱਝ ਕੇ ਇਹਨੇ ਸਾਨੂੰ ਸਾਡੇ ਮੁਹੱਲੇ ਨੂੰ ਬਦਨਾਮ ਕਰਨ ਦੇ ਲਈ ਇਹ ਸਭ ਕੁਛ ਕੀਤਾ।
ਸਰ, ਇਹ ਜਿਹੜੇ ਐਸੇ
ਜੀ, ਜਿਸ ਤਰ੍ਹਾਂ ਇਹ 'ਤੇ ਪਹਿਲਾਂ ਵੀ ਪਰਚਾ ਦਰਜ ਹੈ ਇਹਦੇ ਇਹੋ ਹੀ ਸੇਮ ਧਾਰਾ ਦਾ I T act ਦੇ ਤਹਿਤ, ਉਸੇ ਤਰ੍ਹਾਂ ਹੀ ਹੁਣ ਇਹਦਾ ਹੋਇਆ। ਬਾਕੀ ਇਹ ਬਲੈਕਮੇਲਰ ਟਾਈਪ ਜਿਹਾ, ਜੋ ਮੈਂ ਆਪਣੇ ਇੱਥੋਂ ਸਾਰੇ ਪਤਾ ਕੀਤਾ, ਇਹ ਬਲੈਕ ਕਰਦਾ, ਮੰਨ ਲਓ ਕਿ ਪੁਲਿਸ ਨੂੰ ਬਦਨਾਮ ਕਰਨ ਦੀ ਖਾਤਰ ਜਾਂ ਜਿਸ ਤਰ੍ਹਾਂ ਨਸ਼ਿਆਂ ਵਿਰੁੱਧ ਜੋ ਚੱਲ ਰਹੀ ਹੈ ਮੁਹਿੰਮ, ਉਹਨੂੰ ਕਰਨ ਦੀ ਖਾਤਰ ਕੀਤਾ। ਬਾਕੀ ਜਿਹੜੇ ਮੁਹੱਲੇ ਦੇ ਵਿੱਚ ਗਏ ਆ, ਉੱਥੇ ਲੋਕਾਂ ਨੇ ਸਾਨੂੰ ਰਿਟਨ ਮੈਨੂੰ ਦਿੱਤਾ ਸਾਰਾ ਕੁਛ ਵੀ ਇੱਥੇ ਕਿਸੇ ਤਰ੍ਹਾਂ ਦਾ ਕੋਈ ਨਸ਼ਾ ਨਹੀਂ ਹੈ ਸਾਡੇ ਮੁਹੱਲੇ ਦੇ ਵਿੱਚ, ਇਹ ਸਾਨੂੰ ਬਦਨਾਮ ਕਰਨ ਦੀ ਖਾਤਰ ਹੀ ਇਹ ਦਿੱਤਾ। ਇਹਦੇ ਉਹਦੇ ਵਿੱਚ ਕੀ ਹੈ, ਇਹ ਪਹਿਲਾਂ ਵੀ ਤਾਂ ਇੱਕੀ ਦੇ ਵਿੱਚ ਮੁਕੱਦਮਾ ਦਰਜ ਹੈ, ਛੇ ਬਟਾ ਇੱਕੀ ਹੈ ਸਿਵਲ ਲਾਈਨ ਦਾ ਹੀ, ਉਹ ਵੀ ਸੇਮ ਇਸ ਤਰ੍ਹਾਂ ਦੇ ਕੇਸ ਹੈ।
ਸਰ, ਇਹਦੇ ਵਿੱਚ
ਇਹਦੇ ਬਾਰੇ ਇਹਦੇ ਨਾਲ ਇੱਕ ਹੋਰ ਹੈ, ਉਹਦੀ ਅਜੇ ਅਰੈਸਟ ਨਹੀਂ ਹੋਈ, ਬਾਕੀ ਜਿਹੜੇ ਅਰੈਸਟ ਹੋਏਗੀ ਉਹਦੇ ਬਾਰੇ ਤੁਹਾਨੂੰ।